ਵਗੜਨ ਸਥਿਤ ਇੱਕ ਯੂਨੀਵਰਸਿਟੀ ਦੀ ਬੈਕਸਾਈਡ ਤੇ ਸਥਿਤ ਇੱਕ ਸਟੋਰ ਤੋਂ ਗਾਊ ਮਾਸ ਵੇਚੇ ਜਾਂਦਾ ਮਾਮਲਾ ਸਾਹਮਣੇ ਆਇਆ ਹੈ ਇਸ ਬੰਦੀ ਜਾਣਕਾਰੀ ਦਿੰਦੇ ਹਿੰਦੂ ਸੰਗਠਨਾਂ ਦੇ ਆਗੂਆਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਯੂਨੀਵਰਸਿਟੀ ਫਗਵਾੜਾ ਦੀ ਬੈਕਸਾਈਡ ਤੇ ਸਥਿਤ ਇੱਕ ਸਟੋਰ ਤੋਂ ਗਾਊ ਅਤੇ ਮੱਝ ਦਾ ਬੀਫ ਵੇਚਿਆ ਜਾ ਰਿਹਾ ਹੈ ਜਿਸ ਤੋਂ ਬਾਅਦ ਉਹਨਾਂ ਵੱਲੋਂ گاਉਂ ਰੱਖਿਆ ਦਲ ਦੀ ਟੀਮ ਨੇ ਕੁਝ ਮੈਂਬਰਾਂ ਨੂੰ ਭੇਜਿਆ ਅਤੇ ਸਟ੍ਰਿੰਗ ਆਪਰੇਸ਼ਨ ਕੀਤਾ ਜਿਸ ਵਿੱਚ ਪਾਇਆ ਗਿਆ ਕਿ ਉਕਤ ਸਟੋਰ ਵਿੱਚ ਸੱਚਮੁੱਚ ਹੀ ਗਾਉਂ ਅਤੇ ਮੱਝ ਦਾ ਬੀਫ ਵਿਕਰਿਆ ਸੀ ਜਿਸ ਤੋਂ ਬਾਅਦ ਉਹਨਾਂ ਵੱਲੋਂ ਪੁਲਿਸ ਨੂੰ ਨਾਲ ਲੈ ਕੇ ਰੇਡ ਮਾਰੀ ਤਾਂ ਉਹਨਾਂ ਸਟੋਰ ਵਿੱਚੋਂ 20 ਤੋਂ 25 ਡੱਬੇ ਗਾਉਂ ਵਾਸਤੇ ਬਰਾਮਦ ਕੀਤੇ ਉਨਾ ਦਸਤੇਕ ਇਸ ਨਾਲ ਜਿੱਥੇ ਹਿੰਦੂਆਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਭਾਰੀ ਠੇਸ ਪਹੁੰਚੀ ਹੈ ਉੱਥੇ ਹੀ ਫਿਲਹਾਲ ਪੁਲਿਸ ਵੱਲੋਂ ਸਟੋਰ ਦੇ ਮਾਲ ਖਿਲਾ ਮਾਮਲਾ ਦਰਜ ਕਰਨ ਤੋਂ ਬਾਅਦ ਹਿਰਾਸਤ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਜੀ ਅਸੀਂ ਅੱਜ ਰੋਪੜ ਗਏ ਸੀ ਜਿੱਥੇ ਇੱਕ ਕੰਡ ਹੋਇਆ ਵੀ ਕਿਸੇ ਨੇ ਗਊਆਂ ਦੇ ਬਾੜੇ 'ਚ ਵੜ ਕੇ 6 ਗਊਆਂ ਦੇ ਛੂਰੇ ਮਾਰੇ ਇਹ ਸਾਡੀ ਲਾਈਫ ਦੀ ਪਹਿਲੀ ਅਸੀਂ ਘਟਨਾ ਹੈ ਜਿਸ ਤਿੱਕੇ ਨੇ ਇੰਨੀ ਦਰਿੰਦਗੀ ਵਰਤੀ ਐ ਉਹਦੇ ਜੋ ਇੱਕ ਗਊ ਮਾਤਾ ਦੀ ਮੌਤ ਹੋ ਚੁੱਕੀ ਐ ਔਰ ਇਸ ਗੱਲ ਨੂੰ ਵੀ ਤਿੰਨ ਦਿਨ ਹੋ ਚੁੱਕੇ ਨੇ ਸ਼ੁੱਕਰਵਾਰ ਦੀ ਇਹ ਘਟਨਾ ਸੀ ਅੱਜ ਅਸੀਂ ਐਸਐਸਪੀ ਰੋਪੜ ਨੂੰ ਮਿਲੇ ਇਸ ਸੰਬੰਧ ਵਿੱਚ ਉਹਨਾਂ ਨੇ ਮਤਲਬ ਬੰਦੇ ਅਰੈਸਟ ਕਰ ਲਏ ਨੇ ਤੇ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਵੀ ਬੰਦੀ ਕਾਰਵਾਈ ਕਿੱਥੀ ਜਾਏਗੀ ਅਸੀਂ ਉੱਥੋਂ ਨਿਕਲ ਰਹੇ ਸੀ ਸਾਨੂੰ ਪਤਾ ਲੱਗਿਆ ਵੀ ਜਲੰਧਰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੀ ਬੈਕ ਸਾਈਡ ਤੇ ਸਟੋਰਾਂ ਦੇ ਉੱਪਰ ਪੈਕਡ ਗਊ ਮਾਸ ਵੇਚਿਆ ਜਾ ਰਿਹਾ ਹੈ ਅਸੀਂ ਇੱਥੋਂ ਆਪਣੇ ਗਊ ਰੱਖਿਆ ਦਲ ਦੀ ਟੀਮ ਦੇ ਕੁਝ ਬੰਦਿਆਂ ਨੂੰ ਭੇਜ ਕੇ ਇੱਕ ਸਟਿੰਗ ਆਪਰੇਸ਼ਨ ਕੀਤਾ ਔਰ ਪਤਾ ਕੀਤਾ ਕਿ ਵਾਕਈ ਗਊ ਮਾਸ ਵਿਕ ਰਿਹਾ ਹੈ ਉਹਨਾਂ ਨੇ ਉੱਥੋਂ ਡੱਬੇ ਪਰਚੇਜ਼ ਕੀਤੇ ਜਿਹਦਾ ਕਿ ਬਿੱਲ ਉਸ ਬੰਦੇ ਨੇ ਸਾਨੂੰ ਨਹੀਂ ਦਿੱਤਾ ਇਸ ਦਾ ਮਤਲਬ ਉਹਨੂੰ ਇਹ ਪਤਾ ਸੀ ਵੀ ਮੈਂ ਕੀ ਵੇਚ ਰਿਹਾ ਇਹ ਕੋਈ ਅਨਨੋਨ ਪ੍ਰੋਡਕਟ ਨਹੀਂ ਸੀ ਜਿਹਦੇ ਉੱਪਰ ਪ੍ਰੋਡਕਟ ਸੀਗਾ ਜਿਹਦੇ ਉੱਪਰ ਗਊ ਮਾਤਾ ਦੀ ਫੋਟੋ ਛਪੀ ਹੋਈ ਹੈ ਔਰ ਉਹਦੇ ਤੇ ਲਿਖਿਆ ਹੋਇਆ ਬੀਫ ਅਸੀਂ ਪੂਰ ਪ੍ਰਸ਼ਾਸਨ ਨੂੰ ਨਾਲ ਲੈ ਕੇ ਉੱਥੇ ਰੇਡ ਕੀਤੀ ਔਰ 25 ਤੋਂ 30 ਦੇ ਕਰੀਬ ਬਾਕਸਿਸ ਅਸੀਂ ਬਰਾਮਦ ਕੀਤੇ ਨੇ ਤਾਂ ਸਾਨੂੰ ਤਾਂ ਸ਼ੱਕ ਆ ਕਿ ਜਿੱਥੇ ਜਿੰਨੇ ਵੀ ਉੱਥੇ ਸਪੋਰਟ ਚੱਲ ਰਹੇ ਨੇ ਉਹ ਸਾਰਿਆਂ ਤੇ ਹੀ ਇਸ ਤਰ੍ਹਾਂ ਦੇ ਪ੍ਰੋਡਕਟ ਸ਼ਰਿਆਮ ਵਿਕ ਰਹੇ ਨੇ ਇਹ ਬੜੀ ਸ਼ਰਮ ਵਾਲੀ ਗੱਲ ਹੈ ਪ੍ਰਸ਼ਾਸਨ ਲਈ ਵੀ ਔਰ ਸਰਕਾਰ ਲਈ ਵੀ ਜਦਕਿ ਇਹ ਬੀਫ ਸਾਰੇ ਹਿੰਦੁਸਤਾਨ ਚ ਬੈਨ ਹੈ ਉਸ ਦੇ ਬਲਕੀ ਸਟੋਰਾਂ ਦੇ ਉੱਪਰ ਜਿੱਥੇ ਕਿ ਪਰਚੂਨ ਦਾ ਸਮਾਨ ਵੇਚਿਆ ਜਾ ਰਿਹਾ ਹੈ ਉਹਦੇ ਨਾਲੇ ਡੱਬੇ ਵੇਚੇ ਜਾ ਰਹੇ ਨੇ ਤਾਂ ਸਟੂਡੈਂਟਸ ਨੂੰ ਅਸੀਂ ਇਹ ਡੱਬੇ ਵੇਚ ਕੇ ਜੀ ਦੱਸਣਾ ਚਾਹੁੰਦੇ ਆ ਕਿ ਇਹ ਸਰਕਾਰਾਂ ਦੀ ਖੁੱਲ ਹੈ ਵੀ ਤੁਸੀਂ ਕਿਤੋਂ ਵੀ ਜਾ ਕੇ ਗਊ ਮਾਸ ਖਰੀਦ ਸਕਦੇ ਆ ਗਊਵਾਤਾ ਨਾਲ ਸਾਡੀ ਧਾਰਮਿਕ ਭਾਵਨਾ ਮ ਜੁੜੀਆਂ ਹੋਈਆਂ ਨੇ ਲੇਕਿਨ ਹਿੰਦੂਆਂ ਦੀ ਧਾਰਮਿਕ ਭਾਵਨਾ ਤੋਂ ਸਰਕਾਰਾਂ ਨੂੰ ਔਰ ਪ੍ਰਸ਼ਾਸਨ ਨੂੰ ਕੋਈ ਮਤਲਬ ਨਹੀਂ ਹੈ ਇਹ ਇਹਨਾਂ ਦੀ ਨੱਕ ਦੇ ਹੇਟਾਂ ਸਾਰਾ ਕੁਝ ਚੱਲ ਰਿਹਾ ਹੈ ਤਾਂ ਇਹ ਬੜੇ ਸ਼ਰਮ ਵਾਲੀ ਗੱਲ ਹੈ ਸਨਾਤਨੀਆਂ ਨੂੰ ਬੇਨਤੀ ਹੈ ਵੀ ਇਹ ਜੀ ਪ੍ਰੋਡਕਟ ਜਿੱਥੇ ਵੀ ਵਿਕ ਰਹੇ ਨੇ ਸਾਨੂੰ ਸੰਪਰਕ ਕਰਨ ਤਾਂ ਕਿ ਅਸੀਂ ਬੰਦੀ ਕਾਰਵਾਈ ਕਰ ਸਕੀਏ। ਸਭੀ ਜਿਹੜਾ ਤੁਸੀਂ ਹੁਣੇ ਪ੍ਰੋਡਕਟ ਫੜਿਆ ਉਥੋਂ ਕਿੰਨੀ ਕਿੰਨੀ ਕਿ ਮਾਤਰਾ ਚ ਫੜਿਆ ਗਿਆ ਹੈ? ਇਹ 25 ਤੋਂ 30 ਡੱਬੇ ਫੜੇ ਗਏ ਨੇ। ਕੁਝ ਉੱਚ ਅਧਿਕਾਰੀਆਂ ਨਾਲ ਗੱਲ ਕਰ ਲਈ ਤੇ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ। ਹਾਂਜੀ ਹਾਂ। ਮਤਲਬ ਸਟੋਰ ਅਸੀਂ ਬੰਦ ਕਰਾ ਦਿੱਤਾ ਹੈਗਾ ਤੇ ਜਿਹੜਾ ਓਨਰ ਸੀਗਾ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ। ਉਹਦੇ ਤੇ ਐਫ ਆਈ ਆਰ ਹੋ ਚੁੱਕੀ ਹੈ। ਲੇਕਿਨ ਇਸ ਤੋਂ ਬਾਅਦ ਵੀ ਉਸਦੇ ਕੋਲ ਕਿੰਨਾ ਕਿ ਸਟਾਕ ਹੋਰ ਹੈ? ਔਰ ਹੋਰ ਕਿਹੜੇ ਸਟੋਰਾਂ ਤੇ ਇਹ ਗਊ ਮਾਸ बिक ਰਿਹਾ ਹੈ? ਇਹ ਪੁਲਤ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਵੀ ਉਹ ਸਾਰੇ ਸਟੋਰ ਚੈੱਕ ਕਰੇ ਜਾਣ